ਦੇ ਵਿਚਾਰ ਸੁਣੋ, ਉਹਨਾਂ ਦੀ ਕੀ ਸੋਚ ਹੈ ਤੁਹਾਡੇ ਪ੍ਰਤੀ, ਆਪਣੇ ਹਲਕੇ ਪ੍ਰਤੀ ਕੀ ਸੋਚ ਹੈ। ਇਸ ਕਰਕੇ ਆਪਾਂ ਸਾਰਿਆਂ ਨੇ ਹੰਭਲਾ ਮਾਰਨਾ ਹੈ, ਕੋਸ਼ਿਸ਼ ਕਰਨੀ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਰਦਾਰ ਜਤਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਮੰਨਦੇ ਹੋਏ ਇੱਥੇ ਕੈਂਪ ਲਵਾਇਆ। ਅੱਜ ਆਪਾਂ ਨੂੰ ਲੋੜ ਹੈ ਇਸ ਨੌਕਰੀ ਦੀ ਹਰ ਬੱਚੇ ਬੱਚੀਆਂ ਨੂੰ। ਜਿਵੇਂ ਬਹਾਦਰਗੜ੍ਹ ਫੈਕਟਰੀ ਆ, ਪਹਿਲਾਂ ਉਹ ਵੱਡੀ ਹੁੰਦੀ ਸੀ, ਉਹਦੇ ਤੁਹਾਨੂੰ ਪਤਾ ਸਿਫਾਰਸ਼ਾਂ ਨਾਲ ਬੱਚੇ ਰੱਖੇ ਜਾਂਦੇ ਅੱਜ ਵੀ, ਪਰ ਪੱਕੇ ਫਿਰ ਨਹੀਂ ਬਹੁਤ ਚਿਰ ਕਰਦੇ। ਇੱਥੇ ਤੁਹਾਡਾ ਜਿਹੜਾ ਐਕਸਪੀਰੀਅੰਸ ਵੀ ਵਧੂਗਾ, ਵਧੀਆ ਤੁਹਾਨੂੰ ਆਨਰ ਮਿਲਿਆ ਤੇ ਬੱਚਿਆਂ ਨੂੰ ਇੱਕ ਪਲੇਟਫਾਰਮ ਮਿਲ ਜਾਊਗਾ। ਇਸ ਇੰਡਸਟਰੀ ਦਾ ਸਾਰਾ ਸਮਾਨ ਜਿਹੜਾ ਫੋਰਨ ਦੇ ਵਿੱਚ ਜਾਂਦਾ ਤੇ ਮੇਰਾ ਖਿਆਲ ਉਹਦੇ ਬਰਾਬਰ ਹੀ ਹੋ ਗਈ ਤੁਹਾਡੀ, ਹਨਾ ਭਾਜੀ? ਉਹਦੇ ਬਰਾਬਰ ਹੀ ਹੋ ਗਈ। ਮੈਂ 3000 ਦੇ ਨੇੜੇ ਬੱਚਾ ਪਹਿਲੋਂ ਕਰਦਾ ਇੱਥੇ ਨੌਕਰੀ ਬਹਾਦਰਗੜ੍ਹ ਦੇ। ਬਹਾਦਰਗੜ੍ਹ ਵੀ ਮੇਰਾ ਖਿਆਲ ਥੋੜ੍ਹਾ ਬਹੁਤਾ ਵੱਧ ਆ, ਉਹਦੇ ਬਰਾਬਰ ਦੀ, ਉਹਦੇ ਮੁਕਾਬਲੇ ਦੀ ਇਹ ਇੰਡਸਟਰੀ ਆ, GS industry. ਤੇ ਤੁਹਾਨੂੰ ਇਹ ਲਾਇਆ ਕੈਂਪ ਤੋਂ ਬਾਅਦ ਆਪਾਂ ਇਹਨਾਂ ਨੂੰ ਵੇਖ ਕੇ ਹੋਰ ਵੀ ਇਹਨਾਂ ਨੂੰ ਵੀ ਆਨੇ, ਇਹਨਾਂ ਦਾ ਸਾਰੇ ਥਾਂ ਵਧੀਆ ਸਹਿਚਾਰ ਤੇ ਭਾਈਚਾਰਾ ਆ। ਦੂਜੇ ਇੰਡਸਟਰੀ ਵਾਲਿਆਂ ਨਾਲ ਵੀ ਮੈਂ ਕਰਕੇ ਗੱਲਬਾਤ, ਉਹਨਾਂ ਨੂੰ ਵੀ, ਉਹਨਾਂ ਦੇ ਵੀ ਆਪਾਂ ਕਿਸੇ ਦਿਨ ਉਹਨਾਂ ਦਾ ਵੀ ਸਾਂਝਾ ਕੈਂਪ। ਇਹ ਸਭ ਤੋਂ ਵੱਡੀ ਇੰਡਸਟਰੀ ਆ, ਉਹ ਜਿਹੜੇ ਉਹਨਾਂ ਨੂੰ ਆਪਾਂ ਕਈਆਂ ਕਈਆਂ ਜਣਿਆਂ ਨੂੰ ਇਕੱਠੇ ਕਰ ਲਾਂਗੇ।
ਸਤਿ ਸ਼੍ਰੀ ਅਕਾਲ। ਤੇ ਮੈਂ ਧੰਨਵਾਦੀ ਹਾਂ MLA ਸਾਹਿਬ ਦਾ, ਜਿਨ੍ਹਾਂ ਦਾ ਆਪਣੇ ਇਲਾਕੇ ਦੇ ਬੱਚਿਆਂ ਨਾਲ ਤੇ ਤੁਹਾਡੇ ਮਾਪਿਆਂ ਨਾਲ ਮੋਹ ਹੈ। ਮੇਰੇ ਕੋਲੇ ਤਾਂ ਫੈਕਟਰੀ 'ਚ ਬੰਦਿਆਂ ਨੇ ਲੱਗ ਹੀ ਜਾਣਾ ਸੀ। ਮੇਰੇ ਕੋਲ ਫੈਕਟਰੀ ਦੇ ਵਿੱਚ ਸਪੈਸ਼ਲ ਤੌਰ ਤੇ ਆਏ, ਕਹਿੰਦੇ ਜੇ ਬੰਦਿਆਂ ਦੀ ਜ਼ਰੂਰਤ ਹੈ ਤਾਂ ਮੇਰੇ ਇਲਾਕੇ ਦੇ ਬੰਦੇ ਰੱਖੇ ਜਾਣ।
GS industry ਸਾਡੇ ਦੌਲਤਪੁਰ ਦੇ ਵਿੱਚ ਆ ਤੇ ਜਤਿੰਦਰ ਵੀਰ ਹੋਣੀ ਆ, ਸ਼ਰਮਾ ਜੀ ਹੋਣੀ, ਸਾਰੇ ਇਹਨਾਂ ਦੀ ਸਮੂਹ ਸਾਰੀ ਟੀਮ। ਕਿੱਧਰ ਗਿਆ ਭਾਜੀ? ਤੇ ਇਹਨਾਂ ਨਾਲ ਸਾਡੀ ਗੱਲਬਾਤ ਹੋਈ ਸੀ ਤੇ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਸਾਡੇ ਹਲਕੇ ਦੇ ਵਿੱਚ, ਆਪਣੇ ਹਲਕੇ 'ਚ ਹੀ ਨੇ ਇਹ ਵੀ, ਦੌਲਤਪੁਰ ਵੀ, ਵੀ ਤੁਸੀਂ ਸਾਡੇ ਜਿਹੜੇ ਇਹਨਾਂ ਨੇ 150 ਦੇ ਕਰੀਬ ਅੱਜ ਬੱਚਿਆਂ ਨੂੰ ਰੱਖਣਾ ਸੀ, ਜੋ ਅਸੀਂ ਇੰਟਰਵਿਊ ਤੇ ਉਹਨਾਂ ਦੇ ਸਰਟੀਫਿਕੇਟ ਸਾਰੇ ਮੰਗਾਏ ਸੀ। ਮੈਂ ਇਹਨਾਂ ਨੂੰ ਕਿਹਾ ਵੀ ਇੱਥੇ ਸਾਡੇ ਆਪਣੇ ਹਲਕੇ ਦੇ ਵਿੱਚ ਆਪਾਂ ਰੋਜ਼ਗਾਰ ਜਿੰਨਾ ਦੇ ਸਕੀਏ। ਇਹਨਾਂ ਸਾਡੀ ਬੇਨਤੀ ਪ੍ਰਵਾਨ ਕਰਦੇ ਹੋਏ ਇੱਥੇ ਸਾਰਾ ਕੈਂਪ ਰੱਖਿਆ।
ਤੇ ਤਕਰੀਬਨ 600-650 ਬੱਚੇ ਨੇ ਫਾਰਮ ਭਰਤਾ ਆ।
ਠੀਕ ਹੈ।
ਤੇ ਉਸ ਤੋਂ ਬਾਅਦ ਹੁਣ ਇਹਨਾਂ ਦੀ ਇੰਟਰਵਿਊ ਚੱਲ ਰਹੀ ਆ ਤੇ ਬੱਚਿਆਂ ਨੂੰ ਵਧੀਆ ਪੇ ਸਕੇਲ ਸਰਕਾਰ ਦੇ ਹਿਸਾਬ ਨਾਲ ਮਿਲਣੀ ਸ਼ੁਰੂ ਹੋ ਜਾਊਗੀ। 1600 ਤੋਂ ਸ਼ੁਰੂ ਹੋਏ ਸੀ, ਅੱਜ ਉਹਨਾਂ ਦੀ 1.5-1.5 ਲੱਖ ਰੁਪਇਆ ਤਨਖਾਹ, ਤੇ ਜਿਹੜੇ ਕਈਆਂ ਦੀ 3-3 ਲੱਖ ਰੁਪਇਆ ਤਨਖਾਹ। ਇਸ ਇੰਡਸਟਰੀ ਦਾ ਆਲ ਵਰਲਡ 'ਚ ਸਮਾਨ ਜਾਂਦਾ ਹੈ ਤੇ ਅਸੀਂ ਹੋਰ ਕਾਮਨਾ ਕਰਦੇ ਵੀ ਹੋਰ ਵੱਡੀ ਇੰਡਸਟਰੀ ਬਣੇ ਤੇ ਸਾਡੇ ਜਿਹੜੇ ਹੋਰ ਵੀ ਬੱਚੇ ਆ, ਉਹ ਨੌਕਰੀਆਂ ਤੇ ਲੱਗ ਸਕਣ।
ਇਹ ਫੈਕਟਰੀ
ਸਭ ਤੋਂ ਵੱਡੀ ਚੀਜ਼ ਇਹਨਾਂ ਨੇ ਇਹ ਵੀ ਕਹਿਤਾ ਵੀ ਬੱਚਿਆਂ ਵਾਸਤੇ ਹੀ ਬੱਸ ਵੀ ਲਾ ਦਾਂਗੇ।
ਠੀਕ ਹੈ।
ਜਿਹੜੇ ਇੱਥੋਂ ਪੁਆਇੰਟ ਕਰ ਲਾਂਗੇ, ਉੱਥੋਂ ਇੱਥੇ ਚੁੱਕ ਕੇ ਬੱਸ ਲੈ ਕੇ ਜਾ ਕੇ ਬੱਸ ਛੱਡ ਕੇ ਜਾਏ।
ਇਸ ਫੈਕਟਰੀ 'ਚ ਕੀ ਕੀ ਬਣਦਾ ਜੀ?
ਇਹਨਾਂ ਦੇ ਵਿੱਚ ਐਗਰੀਕਲਚਰ ਸਮਾਨ ਬਣਦਾ, ਪਲੱਸ ਜਿਹੜੀਆਂ ਗੱਡੀਆਂ ਬਾਹਰ ਕਾਰਾਂ ਆ, ਉਹਨਾਂ ਦੇ ਰਿੰਗ ਪਿਸਟਨ ਬਣਦੇ ਆ। ਜਿੰਨੀਆਂ ਵੀ ਡੀਜ਼ਲ ਕਾਰਾਂ ਆ ਆਲ ਵਰਲਡ 'ਚ ਬਣਦੀਆਂ ਆ, ਉਹਨਾਂ ਦੇ ਰਿੰਗ ਪਿਸਟਨ ਜਿਹੜੇ ਆ ਉਹ ਇਸ ਫੈਕਟਰੀ ਦੇ ਵਿੱਚ ਬਣਦੇ।
ਇਹੀ ਇੱਕ ਫੈਕਟਰੀ ਹੈ ਵੀ ਜਿਹੜੀ ਸਾਰੇ ਮੁਲਕ ਦੇ ਵਿੱਚ ਜਿੰਨੀਆਂ ਡੀਜ਼ਲ ਗੱਡੀਆਂ ਹਿੰਦੁਸਤਾਨ ਦੀ ਧਰਤੀ ਨੇ, ਉਹਦੇ ਵਾਸਤੇ ਰਿੰਗ ਬਣਾਉਂਦੀ ਹੈ, ਲੋਹੇ ਦਾ ਪਿਸਟਨ ਬਣਾਉਂਦੀ ਹੈ, ਪਿੰਨਾਂ ਬਣਾਉਂਦੀ ਹੈ। ਬੁਲਟ ਮੋਟਰਸਾਈਕਲ ਤੋਂ ਲੈ ਕੇ ਡਿਫੈਂਸ ਦਾ K90 K tank ਤੱਕ ਦੀਆਂ ਪਿੰਨਾਂ ਬਣਦੇ ਨੇ। ਉਹਦੇ ਨਾਲ ਅਸੀਂ ਕਿਸਾਨੀ ਨਾਲ ਜੁੜੇ ਹੋਏ ਐਗਰੀਕਲਚਰ ਇੰਪਲੀਮੈਂਟ ਬਣਾਉਂਦੇ ਹਾਂ। ਤੇ ਐਮਐਲਏ ਸਾਹਿਬ ਨੇ ਇੱਥੇ ਹੰਭਲਾ ਮਾਰਿਆ ਆਪਣੀ ਕੰਸਟੀਚੁਐਂਸੀ ਵਾਸਤੇ ਤੇ ਬੜਾ ਜ਼ੋਰ ਦੇ ਕੇ ਸਾਨੂੰ ਕਿਹਾ, ਤੇ ਜਿਹੜੀ ਸਰਕਾਰ ਨੇ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਉਹਦੇ ਤਹਿਤ ਵੀ ਜੇ ਬੱਚਿਆਂ ਕੋਲੇ ਰੁਜ਼ਗਾਰ ਹੋਊਗਾ, ਕੰਮ ਹੋਊਗਾ, ਤਾਂ ਹੀ ਨਸ਼ਿਆਂ ਤੋਂ ਭੱਜਣਗੇ। ਇਹਨਾਂ ਨੇ ਤਸਕਰਾਂ ਨੂੰ ਫੜਨ ਦੇ ਨਾਲ ਨਾਲ ਬੱਚਿਆਂ ਨੂੰ ਵੀ ਰੁਜ਼ਗਾਰ ਦੇ ਕੇ ਬਿਜੀ ਕਰਨ ਦੀ ਕੋਸ਼ਿਸ਼ ਵੱਲ ਐਮਐਲਏ ਸਾਹਿਬ ਨੇ ਇਸ ਦੀ ਤਵੱਜੋ ਦੇ ਕੇ ਸਾਡੇ ਕੋਲੇ ਰਿਕੁਐਸਟ ਕੀਤੀ ਸੀ। ਉਹਦੇ ਤਹਿਤ ਅਸੀਂ ਇਹਨਾਂ ਦੀ ਕੰਸਟੀਚੁਐਂਸੀ ਚੋਂ ਅੰਦਾਜ਼ਨ 200 ਬੱਚੇ ਲੈ ਕੇ ਕੰਮ ਤੇ ਲਾਵਾਂਗੇ।